ਲਓ ਜੀ, ਆਪਾਂ ਪਹੁੰਚ ਗਏ ਧਰਮਸ਼ਾਲਾ। ਸਾਹਮਣੇ ਤੁਸੀਂ ਵਿਊ ਚੈੱਕ ਕਰੋ ਧਰਮਸ਼ਾਲਾ ਦਾ ਜੀ। ਪਹਾੜਾਂ ਦੇ ਵਿੱਚ ਧੁੱਪ ਤੇ ਥੱਲੇ ਘਰਾਂ ਦਾ ਵਿਊ। ਤੇ ਆਪਾਂ ਭਗਵਾਨ ਵਾਲਮੀਕ ਦੇ ਟੈਂਪਲ 'ਚ ਖੜੇ ਜੀ। ਉਹ ਆਪਣਾ ਇਧਰੋਂ ਦੀ ਆਪਾਂ ਐਂਟਰ ਹੋਏ ਸੀਗੇ ਜੀ ਤੇ ਸਾਹਮਣੇ ਸ਼ਿਵਲਿੰਗ ਤੇ ਇੱਧਰ ਵਿਊ ਹੈ ਜੀ। ਇੱਧਰੋਂ ਚੈੱਕ ਕਰੋ। ਇਹ ਸਾਰਾ ਧਰਮਸ਼ਾਲਾ ਹੈ ਤੇ ਅੱਗੇ ਉੱਪਰ ਨੂੰ ਮੈਕਲੋਡਗੰਜ, ਇੱਧਰ ਨੂੰ ਸਿੱਧਾ ਮੈਕਲੋਡਗੰਜ ਨੂੰ ਚਲਾ ਜਾਂਦਾ। ਤੇ ਆਪਾਂ ਚੱਲਦੇ ਹਾਂ ਮੰਦਿਰ ਵਿੱਚ। ਆਪਾਂ ਆ ਗਏ ਸੀ ਇੱਥੇ, ਹੋਟਲ ਤੇ ਰੁਕੇ ਸੀ ਤੇ ਵਾਸ਼ਰੂਮ ਕਰਨੀ। ਆਪਾਂ ਜੀ ਇੱਥੇ ਬਹਿ ਕੇ ਜਲੇਬੀ ਖਾਂਦੇ ਪਏ ਜੀ। ਤੇ ਸਾਹਮਣੇ ਆਪਣੇ ਬਾਈ ਦੀ ਦੁਕਾਨ ਹੈ ਜੀ। ਇੱਧਰੋਂ ਆਪਾਂ ਆਏ ਸੀਗੇ, ਸਾਹਮਣੇ ਐਂਟਰੈਂਸ ਹੈ ਜੀ। ਬਹੁਤ ਵਧੀਆ ਬਾਈ ਦੀ ਦੁਕਾਨ ਤੇ ਆਓ ਇੱਥੇ ਜੀ ਤੇ ਖਾਣ ਨੂੰ ਬਹੁਤ ਵਧੀਆ ਕੁਛ ਹੈ ਜੀ, ਦੇਖ ਸਕਦੇ ਹੋ ਤੁਸੀਂ। ਇੱਧਰ ਨੂੰ ਚੱਲੇ ਆ ਜੀ ਟੀ ਗਾਰਡਨ। ਤੁਹਾਨੂੰ ਜਾਂਦੇ ਹੋਏ ਵਿਖਾਉਣਾ ਮੈਂ ਸਾਰਾ ਕੁਛ ਜੀ। ਰਸਤੇ 'ਚ ਟੀ ਗਾਰਡਨ ਤੁਹਾਨੂੰ ਦਿਖਾਵਾਂਗੇ ਜੀ। ਉੱਥੇ ਚਾਹ ਬਣਦੀ ਆ, ਉਹ ਵੀ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਤੇ ਇੱਧਰ ਵਿਊ ਚੈੱਕ ਕਰੋ ਜੀ, ਵੱਡੇ ਵੱਡੇ ਦਰਖਤਾਂ। ਇਹ ਤੁਹਾਨੂੰ ਆਪਾਂ ਉੱਤਰਾਖੰਡ 'ਚ ਵਿਖਾਏ ਸੀ ਤੇ ਹਿਮਾਚਲ 'ਚ ਵੀ ਬਹੁਤ ਉੱਚੀਆਂ ਚੜ੍ਹਾਈਆਂ ਤੇ ਦਰਖਤ ਹੁੰਦੇ ਆ। ਤੇ ਆਪਾਂ ਅੱਗੇ ਨੂੰ ਚੱਲਦੇ ਹਾਂ ਜੀ। ਤੇ ਆਪਾਂ ਪਹੁੰਚ ਗਏ ਜੀ tea garden, Mann tea estate. ਇਹ ਸਾਹਮਣੇ ਮੇਰੇ ਉੱਚੇ ਉੱਚੇ ਪਹਾੜਾਂ ਤੇ ਚਾਹ ਦੇ ਮੈਦਾਨ।
ਤੇ ਇੱਧਰੋਂ ਆਏ ਸੀ ਆਪਾਂ। ਤੇ ਮੈਂ ਅਕਸਰ ਹੀ ਗੱਲਾਂ ਕਰਦਾ ਹੁੰਦਾ ਤਿੱਖੀਆਂ ਚੜ੍ਹਾਈਆਂ ਦੀ, ਜਿੰਨਾ ਡਾਊਨ ਪੈਂਦਾ ਉਨਾ ਹੀ ਚੜ੍ਹਾਈ ਪੈਂਦੀ ਆ। ਆਪਣੇ ਵਲੌਗ 'ਚ ਗੱਲ ਹੁੰਦੀ ਹੁੰਦੀ ਆ ਤਿੱਖੀ ਚੜ੍ਹਾਈ ਦੀ। ਤੇ ਆਪਾਂ ਬਾਈ ਨੂੰ ਪੁੱਛਦੇ ਆ, ਉਹ ਬਾਈ ਖੜਾ। ਬਾਈ ਹੈਲੋ ਵੀਰੇ, ਫੈਕਟਰੀ ਕਹਾਂ ਹੈ? ਪੰਜ ਸੌ ਮੀਟਰ ਆਗੇ ਹੈ। ਓਕੇ ਬਾਈ, ਇਹ ਬਾਈ ਨੇ ਆਪਾਂ ਨੂੰ ਫੈਕਟਰੀ ਦਾ ਦੱਸਿਆ, ਕਹਿ ਰਿਹਾ ਬਾਈ ਪੰਜ ਸੌ ਮੀਟਰ ਅੱਗੇ ਫੈਕਟਰੀ ਹੈ ਜੀ। ਚਲੋ ਆਪਾਂ ਚੱਲ ਕੇ ਤੁਹਾਨੂੰ ਫੈਕਟਰੀ ਵਿਖਾਉਣੀ। ਤੇ ਇੱਧਰ ਚੈੱਕ ਕਰੋ ਆਪਣੇ ਸਾਰੇ ਪਾਸੇ, ਚਾਰੇ ਪਾਸੇ ਆਪਣੇ, ਤੇ ਆਹ ਰਸਤਾ ਜਾਂਦਾ ਜੀ ਫੈਕਟਰੀ ਨੂੰ। ਤੇ ਇਹ ਥੱਲੇ ਨੂੰ ਡਾਊਨ ਕਾਫੀ ਪੈ ਜਾਂਦਾ ਜੀ। ਇਹ ਬਾਈ ਇਹ ਦੇਖ ਲਓ ਸਾਹਮਣੇ ਆਪਣੇ ਟੀ ਫੈਕਟਰੀ ਆ ਜੀ। ਤੇ ਇੱਧਰ ਆਪਣੇ ਆਪਾਂ ਤੁਹਾਨੂੰ ਬਣਦੀ ਹੁਣ ਆ ਬਈ ਪਈ ਆ ਜਿਹੜੀ ਪੱਤੀ ਆਪਾਂ ਚਾਵਾਂ 'ਚ ਪਾਉਣੇ ਆ ਜੀ। ਮਸ਼ੀਨਾਂ ਲੱਗੀਆਂ ਰੋਸਟ ਕਰਦੀਆਂ। ਇਹ ਵੀ ਰੋਸਟ ਹੁੰਦੀ ਆ, ਰੋਸਟ ਹੁੰਦੀ ਆ, ਇਹ रोस्ट होती है, ये रोस्टेड होती है, ये रोस्ट करती है। बढ़िया यार, ਇਧਰ ਸ਼ਾਂਤੀ ਹੈ। ਲੋਡਿੰਗ ਦਾ ਕੰਮ ਹੁੰਦਾ ਜੀ। ਤੇ ਆਪਾਂ ਆਹ ਸਾਰਾ ਲੋਡਿੰਗ ਦਾ ਕੰਮ ਹੈ ਜੀ। ਇੱਥੇ ਪੱਤੀ ਛਾਣ ਕੇ ਲੋਡ ਹੁੰਦੀ ਹੈ ਜੀ। ਰੋਸਟ ਹੋ ਰਹੀ ਹੈ, ਰੋਸਟ ਹੋ ਰਹੀ ਹੈ। ਆ ਬਈ ਮਸ਼ੀਨਾਂ ਨਾਲ ਰੋਸਟ ਹੁੰਦੀ ਆ। ਰੋਸਟ ਕਰਕੇ ਤੇ ਫਿਰ ਇਹਨੂੰ ਛਾਨਿਆ ਜਾਂਦਾ ਤੇ ਫਿਰ ਪੈਕਿੰਗ ਹੁੰਦੀ ਆ ਜੀ। ਗਰਮੀ ਬਹੁਤ ਹੋਈ ਪਈ ਆ। ਤੇ ਇੱਧਰ ਆ ਪਈ ਆ ਜੀ।
ਇੱਧਰ ਵੀ ਮਸ਼ੀਨਾਂ ਲੱਗੀਆਂ ਹੋਈਆਂ ਜੀ। ਉਧਰ ਆਗੇ ਹੈ। ये देखो भाई, पैकिंग है इधर। छोड़ो छोड़ो आप। इधर भी पैकिंग होती है भाई। इधर ਆਪਣੇ ਪੈਕਿੰਗਾਂ ਚੱਲ ਰਹੀਆਂ ਜੀ। ਤੇ ਆ ਦੂਜੀ ਪਈ ਆ, ਰੋਸਟ ਹੋਈ ਪਈ ਆ। ਇੱਥੋਂ ਚੱਕ ਕੇ ਇਹ ਪੈਕਿੰਗ ਹੁੰਦੀ ਹੈ ਜੀ। ਪੈਕਿੰਗ होता है इसका, ਉਹ ਆਗੇ होती है ਪੈਕਿੰਗ। ਆ ਅੱਗੇ ਹੁੰਦੀ ਹੈ ਜੀ ਪੈਕਿੰਗ। ਕਿੱਡਾ ਵਧੀਆ ਜੀ। ਪਿੰਡ ਵਾਲਿਆਂ ਨੂੰ ਕਹਾਂਗੇ ਇੱਥੋਂ ਹੀ ਲੈ ਜਾਣਗੇ ਪੱਤੀ। ਇਹ ਛਾਨੀ ਜਾਂਦੀ ਹੈ ਜੀ ਇੱਧਰ। ਤੇ ਇੱਧਰ ਆਪਣੇ ਬੈਗ ਵੱਡੇ ਵੱਡੇ ਪੈਕ ਹੋਏ ਪਏ ਜੀ, ਆਰਗੈਨਿਕ ਚਾਹ। ਇੱਧਰ ਆਪਣੇ ਪਈ ਹੈ ਜੀ ਆਹ ਚਾਹ। ਇਹ ਛੋਟੇ ਪੈਕਟ, ਜੇ ਕਿਸੇ ਨੇ ਥੋੜ੍ਹੀ ਲੈਣੀ ਹੈ ਜੀ ਤੇ ਥੋੜ੍ਹੀ ਮਿਲ ਜਾਂਦੀ ਆ। ਤੇ ਇੱਧਰੋਂ ਦੀ ਆਪਾਂ ਐਗਜ਼ਿਟ ਕਰਦੇ ਆਂ ਜੀ। ਉਹ ਭਰਾਵਾ ਘੱਟਾ ਪਾਤਾ ਜੀ। ਆਹਾ ਧਰਮਸ਼ਾਲਾ ਕੌਫੀ ਕੰਪਨੀ। ਆਪਾਂ ਇੱਧਰੋਂ ਆਏ ਸੀਗੇ ਜੀ। ਤੇ ਇੱਧਰ ਸੈਂਪਲ ਵਗੈਰਾ ਵੀ ਰੱਖੇ ਜਾਂਦੇ ਆ। ਉਹ ਆਪਾਂ ਚਾਹ ਦਾ
ये चाय है, बट ये सैंपल है, ये आप स्मेल भी कर सकते हैं अलग अलग।
आपका क्या नाम भाई?
रवि नाम है सर मेरा।
आप यहीं से हो?
नहीं, मैं यहाँ से नहीं हूँ, बट हूँ हिमाचल से ही, बट यहाँ का लोकल नहीं हूँ।
ਕਰੋ ਟੈਸਟਿੰਗ ਬਾਈ। इस छोटे पाउच का क्या प्राइस होता है?
कौन से वाला?
स्मेल के देखो,
वो वो अलग है।
ये आपको दो सौ सत्तर का पड़ेगा, ढाई सौ ग्राम।
स्मेल करके देखो।
दो सौ सत्तर का।
ढाई सौ ग्राम।
बढ़िया ऑर्गेनिक है।
हाँ, ऑर्गेनिक, सारा ऑर्गेनिक टी बनता है यहाँ पे, कोई मिलावट नहीं करते।
ऑर्गेनिक।
आप देखिए, मैं आपको
इलायची। तो रवि भाई, ये भी अपने यहाँ की ही है।
हाँ, यहीं पे बना बनती है सर, ये भी बगान है इसके यहाँ ना।
बड़ी इलायची।
ਤੇ ਇਸ ਜਗ੍ਹਾ ਤੋਂ ਆਪਾਂ ਆਏ ਸੀਗੇ ਜੀ। ਤੇ ਸਾਹਮਣੇ ਚਾਹ ਦੇ ਮੈਦਾਨ, ਹਿਮਾਚਲ 'ਚ ਇਹ ਜਗ੍ਹਾ ਤੇ ਚਾਹ ਹੁੰਦੀ ਹੈ ਜੀ। ਤੇ ਸਾਹਮਣੇ ਵਿਊ ਚੈੱਕ ਕਰੋ ਜੀ। ਤੇ ਇਧਰੋਂ ਆਪਾਂ ਉੱਪਰ ਚੜ੍ਹ ਕੇ ਤੇ ਵਿਊ ਪੁਆਇੰਟ ਤੇ ਆ ਗਏ ਆ। ਵਿਊ ਚੈੱਕ ਕਰੋ, ਉੱਪਰ ਨੂੰ ਰੋਪ ਲਾਈਨ ਜਾਂਦੀ ਹੋਈ ਤੇ ਆ ਥੱਲੇ ਪੂਰਾ ਧਰਮਸ਼ਾਲਾ ਤੇ ਸਾਹਮਣੇ ਆਪਣਾ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਭਵਨ ਤੇ ਸਾਹਮਣੇ ਪਹਾੜਾਂ ਦਾ ਦ੍ਰਿਸ਼। ਤੇ ਆਪਾਂ ਇਸ ਜਗ੍ਹਾ ਨੂੰ ਜਾਣਾ ਉੱਪਰ ਨੂੰ ਤੇ ਆਪਾਂ ਜਾ ਕੇ ਆਵਾਂਗੇ। ਤੇ ਅੱਜ ਦਾ ਸਟੇ ਆਪਣਾ ਕਿਤੇ ਵੀ ਕਰਾਂਗੇ, ਕੈਂਪਿੰਗ ਕਰ ਸਕਦੇ ਹਾਂ, ਕੈਂਪਿੰਗ ਦੇਣੇ ਆ, ਕੈਂਪਿੰਗ ਕਰਾਂਗੇ ਅੱਜ, ਦੇਖਦੇ ਹਾਂ। ਆਪਾਂ ਚੜ੍ਹਦੇ ਪਏ ਹਾਂ ਜੀ ਮੈਕਲੋਡਗੰਜ ਵਾਲੀ ਚੜ੍ਹਾਈ। ਇਹ ਆ ਥੱਲੋਂ ਆਉਂਦਾ ਸ਼ਾਰਟਕਟ ਜੀ, ਆਹ ਸਾਹਮਣੇ ਉਹ ਜਗ੍ਹਾ ਤੋਂ ਸ਼ਾਰਟਕਟ ਆਉਂਦਾ ਜੀ ਤੇ ਆਪਾਂ ਸ਼ਾਰਟਕਟ ਚੜ੍ਹ ਕੇ ਆਏ ਹਾਂ, ਟਰੈਕਿੰਗ ਵਾਲਾ ਰਸਤਾ ਜੀ। ਉਹ ਸਾਹਮਣੇ ਆਪਣੇ ਲੋਕ ਖੜੇ ਹੋਏ ਆ ਜੀ। ਇਹ ਤਿੰਨ ਕਿਲੋਮੀਟਰ ਦਾ ਰਾਹ ਜੀ, ਆਪਣਾ ਆਪਾਂ ਮੈਕਲੋਡਗੰਜ ਪਹੁੰਚ ਜਾਂਗੇ ਜੀ। ਆਪਾਂ ਅੱਗੇ ਚੱਲਦੇ ਹਾਂ ਜੀ। ਤੇ ਆਪਾਂ ਜੀ ਇੱਥੇ ਕੁ ਪਹੁੰਚ ਗਏ ਹਾਂ ਜੀ। ਤੇ ਆਪਾਂ ਨੂੰ ਗੋਰੇ ਮਿਲੇ ਸੀ ਜੀ, ਫੋਰਨਰ, ਇਹ ਵੀ ਉੱਪਰੋਂ ਆਏ ਆ ਜੀ। ਤੇ ਬਾਈ ਹੁਣੀ ਜਾਂਦੇ ਵੇ ਜੀ, ਇਹ ਜਾਂਦੇ ਵੇ। ਟਰੈਕ ਬੜਾ ਵੱਡਾ ਨਹੀਂ, ਆਪਾਂ ਪਹੁੰਚ ਜਾਣਾ ਛੇਤੀ ਤੇ ਹੌਲੀ ਹੌਲੀ ਆਪਾਂ ਚੱਲਦੇ ਜਾਣਾ। ਤੇ ਆਪਾਂ ਆ ਗਏ ਜੀ ਰੂਮ 'ਚ। ਆਹ ਰੂਮ ਮਿਲਿਆ ਆਪਾਂ ਨੂੰ ਜੀ। ਆਪਾਂ ਮੈਕਲੋਡਗੰਜ ਪਹੁੰਚ ਗਏ ਜੀ। ਤੇ ਆਪਾਂ ਮੈਕਲੋਡਗੰਜ ਆ ਜੀ। ਤੇ ਆਹ ਆਪਣਾ ਸਾਈਕਲ ਖੜਾ ਤੇ ਆਹ ਆਪਣਾ ਸਮਾਨ ਪਿਆ ਜੀ। ਆਹ ਪਾਣੀ ਆ ਜੀ ਤੇ ਆਹ ਖਾਣੇ ਵਗੈਰਾ ਦਾ ਮੀਨੂ ਆ ਜੀ ਤੇ ਆਹ ਟੀਵੀ ਆ ਜੀ। ਚਲੋ ਆਪਾਂ ਮਿਲਦੇ ਹਾਂ ਫਿਰ ਬਾਜ਼ਾਰ 'ਚ, ਬਾਜ਼ਾਰ ਚੱਲਾਂਗੇ ਆਪਾਂ ਇੱਥੋਂ। ਤੇ ਆਪਾਂ ਆ ਗਏ ਜੀ ਆ ਟੈਂਪਲ ਕੋਲੇ ਤੇ ਇੱਧਰ ਆਪਣੇ ਸਾਹਮਣੇ ਦੁਕਾਨਾਂ ਜੀ ਮੈਕਲੋਡਗੰਜ ਦੀਆਂ।
ਤੇ ਇੱਧਰ ਆਪਾਂ ਕਲਾਕ੍ਰਿਤੀ ਦੇਖਦੇ ਪਏ, ਸਭ ਮੈਕਲੋਡਗੰਜ ਦੀ ਕਲਾਕ੍ਰਿਤੀ ਹੈ। ਤਿੱਬਤੀਆਂ ਲੋਕਾਂ ਦਾ ਇੱਥੇ ਬਹੁਤ ਵਧੀਆ ਬਣਿਆ ਹੋਇਆ। ਹੈਲੋ ਬਈ, ਇੱਥੇ ਚੱਕਰ ਵੱਡਾ ਹੀ ਆ ਤੇ ਇੱਥੇ ਵੀਡੀਓ ਤਾਂ ਬਈ ਬਣਾਉਣ ਨਹੀਂ ਦਿੰਦੇ, ਨਾ ਮੰਦਰ 'ਚ ਤੇ ਨਾ ਹੀ ਕੋਈ ਚੀਜ਼ ਵਿਖਾਉਣ ਲਈ। ਤੇ ਉੱਦਾਂ ਹੀ ਮੈਂ ਬਣਾ ਲਈ। ਇੱਦਾਂ ਮਨਾ ਕਰਦੇ ਆ, ਕਹਿ ਦਿੰਦੇ ਆ ਬਈ ਨਾ ਬਣਾਓ। ਇਹ ਤਿੱਬਤੀਆਂ ਨੂੰ ਦੇਖੋ, ਇਹ ਲੌਜ ਆ, ਡ੍ਰੀਮ ਲੌਜ। ਇਹ ਦੇਖੋ ਬਾਈ, ਗੋਰੇ ਖਾਣਾ ਖਾਂਦੇ ਪਏ ਆ ਇੱਥੇ। ਇਹ ਰੈਸਟੋਰੈਂਟ ਹੈ, ਇਹਦੇ ਵਿੱਚ ਵੀ ਕਾਫੀ ਲੋਕ ਇੱਥੇ ਮੈਕਲੋਡਗੰਜ 'ਚ ਕਾਫੀ ਲੋਕ ਆਉਂਦੇ ਆ। ਤਿੱਬਤੀਅਨ ਮੋਨਿਸਟਰੀ ਇੱਥੇ ਜ਼ਿਆਦਾ ਜੀ, ਤਿੱਬਤੀਅਨ ਮੋਨਿਸਟਰੀ ਬਹੁਤ ਹੀ ਜ਼ਿਆਦਾ ਇੱਥੇ। ਤਿੱਬਤ ਦਾ ਰਾਜ ਹੈ ਇੱਥੇ। ਆਹ ਰੈਸਟੋਰੈਂਟ ਨੇ ਤੇ ਆਪਾਂ ਅੱਗੇ ਜਾਂਦੇ ਹਾਂ, ਤੁਹਾਨੂੰ ਦਿਖਾਉਣੇ ਆ। ਜਿਵੇਂ ਥੱਲੇ ਜਾਈ ਜਾਂਦੇ ਆ ਉਵੇਂ ਸੋਹਣਾ ਜਿਹਾ ਲੱਗ ਰਿਹਾ। ਤੇ ਆਪਾਂ ਪਹੁੰਚ ਗਏ ਆ ਜੀ ਥੱਲੇ ਵੱਲ ਨੂੰ ਤੇ ਇੱਥੇ ਸਾਰੇ ਰੈ ਰੈਸਟੋਰੈਂਟ ਹੋਟਲ ਹੀ ਆ ਜੀ। ਤੇ ਇੱਧਰ ਸਾਰੇ ਰੈਸਟੋਰੈਂਟ, ਹੋਟਲ, ਲੌਜ ਬਣੇ ਹੋਏ ਆ। ਇਹ ਪੰਜ ਸੌ ਤੋਂ ਲੈ ਕੇ ਇੱਥੇ ਇੱਕ ਹਜ਼ਾਰ ਤੋਂ ਪੰਜ ਹਜ਼ਾਰ ਤੱਕ ਦੇ ਹੋਟਲ ਮਿਲ ਜਾਂਦੇ ਆ ਜੀ। ਇਹ ਹੋਟਲ ਆ ਜੀ, ਵਧੀਆ ਹੋਟਲ ਆ। ਤੇ ਆਪਾਂ ਅੰਦਰ ਜਾਂਦੇ ਆ। ये एंट्री वाला रिसेप्शन कौन है? आप ही हो?
क्या हो गया?
इधर कितने का रूम मिल जाता है?
रूम नहीं, आज नहीं है।
आज नहीं है। वैसे कितने का होता है इधर?
वैसे बारह सौ पंद्रह सौ।
नहीं, उससे नी, नीचे नीचे होता नहीं।
नीचे होना नहीं।
ओके भाई, मैं व्लॉग कर रहा हूँ थोड़ा सा। ये देखो भाई, आज नहीं है इधर तो।
नीचे चलते हैं। ये देखो बुदा, ये तिब्बतियन लैंग्वेज का है। इधर सब ਰਵਾ ਕੈਫੇ। ਇਹ ਬਾਈ ਦੀ ਸ਼ਾਪ ਆ, ਇੱਥੋਂ ਕੁਛ ਲੈ ਸਕਦੇ ਹੋ। ਕੀ ਹਾਲ ਆ ਬਾਈ? ਬੋਲਿਆ ਹੀ ਨਹੀਂ, ਉਹ ਧਿਆਨ ਪਾਸੇ ਸੀ ਉਹਦਾ ਬਾਈ ਦਾ। ਤੇ ਆਪਾਂ ਥੋੜ੍ਹਾ ਜਿਹਾ ਕੌਣ ਅਸਰ ਹੈ ਬਾਈ, ਆਪਾਂ ਥੋੜ੍ਹਾ ਜਿਹਾ ਇੱਧਰ ਥੱਲੇ ਨੂੰ ਜਾ ਕੇ ਆਉਣੇ ਆ, ਵੇਖਦੇ ਆ ਕੀ ਆ। ਅੰਧੇਰਾ ਇੱਧਰ ਤੋਂ, ਸੁਬਾਹ ਜਾਏਂਗੇ। ਇੱਧਰ ਵੀ ਹੋਟਲ ਹੈਗੇ ਆ, ਇੱਧਰ ਹੋਟਲ ਆ ਜੀ। ਤੇ ਇਹ ਦੇਖੋ ਬਈ, ਇਹ ਸ਼ਾਵਲ, ਚਾਦਰ, ਕਾਰਪੇਟ। ਓਯੋ ਓਯੋ ਹੋਟਲ ਇੱਥੇ ਵੀ ਆ। ਤੇ ਇੱਧਰ ਵੀ ਉਹੀ ਸ਼ਾਲ। ਓਏ, ਇਹ ਬਹੁਤ ਪੁਰਾਣਾ ਹੈ ਬਈ। ਲੌਜ਼ੇ ਲਬੌਜੇ ਲਬੌਜੇ ਪੁਰਾਣੇ ਸਟਾਈਲ ਦੇ। ਯੂਆਂਗ ਹੋਟਲ, ਤਿੱਬਤੀ ਲੋਕ ਬਾਈ ਹੁਣੀ। ਹਾਈ। ਇੱਧਰ ਰਾਤ ਨੂੰ ਚਿੱਟੀ ਚਿੱਟੀ ਕਲੀ ਕਿੱਡੀ ਵਧੀਆ ਲੱਗਦੀ ਆ। ਤੇ ਇੱਧਰ ਥੱਲੇ ਆਪਣੇ ਸ਼ਹਿਰ ਪੂਰਾ ਜਗਮਗ ਨਹੀਂ ਹੋ ਰਿਹਾ, ਪਰ ਧਰਮਸ਼ਾਲਾ 'ਚ ਜਗਮਗ ਹੁੰਦੀ ਬਹੁਤ ਆ। ਉਹ ਸਾਹਮਣੇ ਰੋਡ ਆ। ਤੇ ਆਪਾਂ ਇੱਧਰ ਨੂੰ ਤੁਹਾਨੂੰ ਹੋਟਲਾਂ ਦਾ ਨੁਮਾਇਨਾ ਕਰਾ ਰਹੇ ਹਾਂ। ਨੁਮਾਇਨਾ ਨੁਮਾਇਨਾ ਕਹਿੰਦੇ ਹੁੰਦੇ ਪੰਜਾਬੀ 'ਚ, ਨੁਮਾਇਨਾ ਕਰਾ ਰਹੇ ਹਾਂ। ਮੈਕਲੋਡਗੰਜ ਦਾ ਮੁਆਇਨਾ ਕਰਾ ਰਹੇ ਹਾਂ। ਤੇ ਆਪਾਂ ਇੱਧਰ ਹੋਟਲਾਂ ਨੂੰ ਵੇਂਹਦੇ ਅੱਗੇ ਜਾਂਦੇ ਪਏ। ਬਹੁਤ ਹੀ ਪੁਰਾਣੇ ਟਾਈਪ ਦੇ ਹੋਟਲ ਇੱਧਰ ਹੈਗੇ ਆ।
ਇੱਕ ਇਹ ਹੋਟਲ ਆ ਤੇ ਕਿਹਦੇ ਸਾਹਮਣੇ ਇੱਥੇ ਐਂਡ ਹੋ ਜਾਂਦਾ ਹੋਟਲਾਂ ਦਾ ਇਹ ਵਾਲਾ। ਹਾਂਜੀ भाई, कैसे हो?
ठीक है भाई, ਵਧੀਆ।
कहाँ से हो?
अमृतसर।
अमृतसर से हो? वही बढ़िया है फिर तो। मैं भी पंजाब से आया हूँ, फरीदकोट से।
अच्छा, ठीक।
ਤੇ ਇੱਧਰ ਅੱਗੇ ਹਨੇਰਾ ਹੋਇਆ ਪਿਆ ਜੀ। ਤੇ ਆਹ ਲੱਕੜ ਦਾ ਹੋਟਲ ਬਣਿਆ ਹੋਇਆ ਜੀ ਇੱਥੇ। ਤੇ ਇੱਧਰ ਆਪਣੇ ਸਾਰੇ ਹੋਟਲ ਦਿਖ ਰਹੇ ਆ ਜੀ ਸਾਰੇ। ਤੇ ਆਹ ਲੱਕੜ ਦਾ ਹੋਟਲ ਆ ਜੀ। ਤੇ ਆਪਾਂ ਚੱਲਦੇ ਹਾਂ ਹੁਣ ਥੱਲੇ ਵੱਲ ਨੂੰ ਜੀ। ਹਾਂ ਮਿੱਤਰੋ, ਮਾਲ ਆ ਤੇ ਰਾਤ ਨੂੰ ਇਹ 'ਚ ਐਂਟਰੀ ਹੋ ਚੁੱਕੀ ਆ ਆਪਣੀ। ਆ ਡੋਮੀਨੋਜ਼ ਇਹਦੇ ਵਿੱਚ ਵੀ ਹੈਗਾ ਜਿੱਥੇ ਆਪਾਂ ਕੰਮ ਕੀਤਾ। ਸਨਾਟਾ ਹੀ ਬਹੁਤ ਆ। ਚੱਲਦੇ ਆ ਆਪਾਂ ਉੱਪਰ, ਦੇਖਦੇ ਆ। ਇਹ ਡੋਮੀਨੋਸ ਆ, ਡੋਮੀਨੋਸ ਆ ਬਈ, ਦੇਖ ਸਕਦੇ ਹੋ ਤੁਸੀਂ। ਇਹ ਆ ਮੇਨ ਮਾਰਕੀਟ ਜੀ ਤੇ ਇਧਰੋਂ ਹੋਟਲਾਂ ਦਾ ਝੁੰਡ। ਡਾਊਨਟਾਊਨ ਵਿਊ ਚੈੱਕ ਕਰੋ ਜੀ। ਤੇ ਆਹ ਦੁਕਾਨ ਹੈ ਸਵੀਟਸ ਦੀ।